ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮਨਸਾ ਮਨ ਹੈ ਸਮਾਇ ਲੇ, ਭਉਜਲ ਸਚ ਤਰਣਾ। ਆਦਿ ਜੁਗਾਦਿ ਦਿਆਲ ਤੂੰ, ਠਾਕੁਰ ਤੇਰੀ ਸਰਣਾ। ਤੂੰ ਦਾਤਾਉ ਹਮ ਜਾਚਕਾ, ਹਰ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ, ਮਨ ਮੰਦਰ ਭੀਜੈ। ਰਹਾਉ। ਕੂੜਾ ਲਾਲਚ ਛੋਡੀਐ, ਤੋ ਸਾਚ ਪਛਾਣੈ। ਗੁਰ ਕੈ ਸ਼ਬਦ ਸਮਾਈਐ, ਪਰਮਾਰਥ ਜਾਣੈ। ਇਹੋ ਮਨ ਰਾਜਾ ਲੋਭੀਆ, ਲੁਭਤੋ ਲੋਭਾਈ। ਗੁਰਮੁਖ ਲੋਭ ਨਿਵਾਰੀਐ, ਹਰ ਸਿਉ ਬਣ ਆਈ। ਕੱਲਰ ਖੇਤੀ ਬੀਜੀਐ, ਕਿਉ ਲਾਹਾ ਪਾਵੈ। ਮਨਮੁਖ ਸੱਚ ਨ ਭੀਜਈ, ਕੂੜ ਕੂੜ ਗੜਾਵੈ। ਲਾਲਚ ਛੋਡਿਓ ਅੰਧੇ ਹੋ, ਲਾਲਚ ਦੁਖ ਭਾਰੀ। ਸਾਚੋ ਸਾਹਿਬ ਮਨ ਵਸੈ, ਹਉਮੈ ਬਿਖ ਮਾਰੀ। ਦੁਬਿਧਾ ਛੋੜ ਕਵਾਟੜੀ, ਮੁਸੋਗੇ ਭਾਈ। ਅਹਨਿਸ ਨਾਮ ਸਲਾਹੀਐ, ਸਤਿਗੁਰ ਸਰਣਾਈ। ਮਨਮੁਖ ਪੱਥਰ ਸੈਲ ਹੈ, ਤ੍ਰਿਗ ਜੀਵਨ ਫੀਕਾ। ਜਲ ਮੈਂ ਕੇਤਾ ਆਇ ਰਾਖੀਐ, ਅਭ ਅੰਤਰ ਸੂਕਾ। ਹਰ ਕਾ ਨਾਮ ਨਿਧਾਨ ਹੈ, ਪੂਰੇ ਗੁਰ ਦੀਆ। ਨਾਨਕ ਨਾਮ ਨਾ ਵੀਸਰੈ, ਮਥ ਅੰਮ੍ਰਿਤ ਪੀਆ। ਹਰ ਕਾ ਨਾਮ ਨਿਧਾਨ ਹੈ, ਪੂਰੇ ਗੁਰ ਦੀਆ। ਨਾਨਕ ਨਾਮ ਨਾ ਵੀਸਰੈ, ਮਥ ਅੰਮ੍ਰਿਤ ਪੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਧ ਬਕੈ ਬਦਰੋ ਸੁਣੈ, ਮੂਕ ਉਚਰੈ ਸ਼ਾਸਤਰ ਖਾਟੋ, ਗੁੰਗ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਤੁਮ ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ, ਤੇਹਾ ਹਮ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਆਸਾ ਮਹੱਲਾ ਪਹਿਲਾ। ਆਸਾ ਰਾਗ ਹੈ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅਸ਼ਟਪਦੀਆਂ ਦਾ ਲੜੀਵਾਰ ਦਾ 15 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 419 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਤੂੰ ਦਾਤਾ ਹਮ ਜਾਚਕਾ, ਹਰ ਦਰਸ਼ਨ ਦੀਜੈ। ਮੇਰੇ ਸਤਿਗੁਰੂ, ਤੂੰ ਦਾਤਾ ਹੋ, ਤੂੰ ਦਾਤਾ ਹੈ, ਤੂੰ ਦਾਤਾਂ ਵੰਡਣ ਵਾਲਾ ਹੈ, ਕਿਉਂਕਿ ਦੱਦਾ ਦਾਤਾ ਏਕ ਸਭ ਕੋ ਦੇਵਨਹਾਰ। ਤੇ ਤੂੰ ਇੱਕੋ ਹੀ ਹੈ, ਦਾਤਾਂ ਵੰਡਣ ਵਾਲਾ ਹੈ, ਤੂੰ ਦਾਤਾਂ ਦੇਣ ਵਾਲਾ ਹੈ। ਹਮ ਜਾਚਕਾ, ਅਸੀਂ ਤੇਰੇ ਭਿਖਾਰੀ ਹਾਂ। ਹਮ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਮੇਰੇ ਸਤਿਗੁਰੂ, ਤੂੰ ਦਾਤਾਂ ਦੇਣ ਵਾਲਾ, ਅਸੀਂ ਭਿਖਾਰੀ ਹਾਂ, ਹਰ ਦਰਸ਼ਨ ਦੀਜੈ। ਹੇ ਮੇਰੇ ਸਤਿਗੁਰੂ ਜੀ, ਤੇਰਾ ਦਰਸ਼ਨ ਦੀਦਾਰਾ ਦੇਣਾ ਕਰ, ਤੇਰਾ ਦਰਸ਼ਨ ਮੈਨੂੰ ਬਖਸ਼ਿਸ਼ ਕਰ। ਗੁਰਮੁਖ ਨਾਮ ਧਿਆਈਐ ਮਨ ਮੰਦਰ ਭੀਜੈ। ਰਹਾਉ। ਗੁਰਮੁਖ ਜਿਹੜੇ ਗੁਰੂ ਨੂੰ ਮੁਖ ਲੈ ਕੇ ਚੱਲਦੇ ਨੇ ਭਾਈ, ਨਾਮ ਧਿਆਈਐ, ਮਨ ਮੰਦਰ ਵਿੱਚ ਅੰਦਰ ਹਿਰਦੇ ਵਿੱਚ ਨਾਮ ਧਿਆਣਾ ਕਰਦੇ ਨੇ, ਮਨ ਮੰਦਰ ਭੀਜੈ, ਜਿਹੜਾ ਮਨ ਮੜੂਆ ਹੈ ਇਹ ਉਹਨਾਂ ਦਾ ਨਾਮ ਦੇ ਵਿੱਚ ਭਿੱਜ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਮਨਸਾ ਮਨੈ ਸਮਾਇ ਲੈ ਭਉਜਲ ਸਚ ਤਰਣਾ। ਕਹਿੰਦੇ ਭਾਈ ਜੇ ਪ੍ਰਮਾਤਮਾ ਮਿਲਣਾ ਚਾਹੁੰਦਾ ਹੈ, ਇਹ ਜਿਹੜੀ ਮਨ ਦੀ ਮਨਸ਼ਾ ਹੈ, ਮਨਸਾ ਨੂੰ ਮਨਹਿ ਸਮਾਏ ਲੈ, ਅੰਤਰਮੁਖੀ ਹੀ ਸਮਾ ਜਾ, ਅੰਤਰ ਹੀ ਖਤਮ ਕਰ ਦੇ। ਭਉਜਲ ਸੱਚ ਤਰਨਾ, ਜੇ ਇਸ ਸੰਸਾਰ ਭਉਜਲ ਤੋਂ ਜੇ ਸੱਚੀ ਤਰਨਾ ਚਾਹੁੰਦਾ ਤੇ ਭਾਈ ਇਸ ਮਨ ਮੰਦਰ ਵਿੱਚ ਜਿਹੜੀ ਮਨਸਾ ਹੈ ਇਹਨੂੰ ਸਮਾਣਾ ਕਰ, ਇਹਨੂੰ ਖਤਮ ਕਰ। ਆਦਿ ਜੁਗਾਦ ਦਿਆਲ ਤੂੰ ਠਾਕੁਰ ਤੇਰੀ ਸਰਣ। ਮੇਰੇ ਸਤਿਗੁਰੂ ਆਦਿ ਜੁਗਾਦ ਦਿਆਲ ਤੋਂ, ਜੁਗਾਂ ਦੇ ਸ਼ੁਰੂ ਤੋਂ, ਆਦਿ ਤੋਂ ਜੁਗਾਂ ਦੇ ਅੰਤ ਤੱਕ, ਜੁਗਾਦ ਤੱਕ ਦਿਆਲ ਦਿਆਲੂ ਹੈ ਤੂੰ। ਠਾਕੁਰ ਤੇਰੀ ਸਰਣਾ, ਮੇਰੇ ਠਾਕੁਰ ਮੇਰੇ ਪਰਮਾਤਮਾ ਸਤਿਗੁਰੂ ਤੇਰੀ ਸ਼ਰਨ ਵਿੱਚ ਆਇਆ। ਰਹਾਉ। ਤੂੰ ਦਾਤੋ ਹਮ ਜਾਚਕਾ ਹਰ ਦਰਸ਼ਨ ਦੀਜੈ, ਗੁਰਮੁਖ ਨਾਮ ਧਿਆਈਐ ਮਨ ਮੰਦਰ ਭੀਜੈ। ਰਹਾਉ। ਤੂੰ ਦਾਤਾ ਹੈ, ਅਸੀਂ ਜਾਚਕ ਤੇਰੇ ਮੰਗਤੇ ਹਾਂ, ਦਰ ਤੇ ਮੰਗਣ ਵਾਲੇ ਹਾਂ। ਹਰ ਤੇਰਾ ਦਰਸ਼ਨ ਹਰੀ ਹਰੀ ਪ੍ਰਮਾਤਮਾ ਦੇਣਾ ਕਰ। ਜਿਹੜੇ ਗੁਰਮੁਖ ਨੇ ਤੈਨੂੰ ਮੁਖ ਲੈ ਕੇ ਚੱਲਦੇ ਨੇ, ਤੇਰਾ ਨਾਮ ਧਿਆਉਂਦੇ ਨੇ, ਉਹਨਾਂ ਦਾ ਮਨ ਵੀ ਤੇਰੇ ਵਿੱਚ ਭਿੱਜ ਜਾਂਦਾ, ਰਤਿਆ ਜਾਂਦਾ। ਰਹਾਉ। ਵਿਸ਼ਰਾਮ ਦਿੰਦੇ ਨੇ। ਕੂੜਾ ਲਾਲਚ ਛੋਡੀਐ ਤੂੰ ਸੱਚ ਪਛਾਣੈ। ਕਹਿੰਦੇ ਜਿਹੜਾ ਕੂੜਾ ਝੂਠਾ ਲਾਲਚ ਹੈ ਨਾ, ਲਾਲਚ ਲੱਗਾ ਫਿਰੋ, ਕਹਿੰਦੇ ਲਾਲਚ ਵਿੱਚ ਭੱਜਿਆ ਫਿਰਦਾ, ਕੂੜਾ ਲਾਲਚ ਛੋੜੀ, ਇਸ ਲਈ ਕੂੜਾ ਝੂਠਾ ਲਾਲਚ ਛੱਡਣਾ ਕਰ। ਤਉ ਸੱਚ ਪਛਾਣੈ, ਜਦੋਂ ਕੂੜ ਝੂਠਾ ਲਾਲਚ ਛੱਡ ਦੇਗਾ ਫਿਰ ਸੱਚੇ ਦੀ ਪਛਾਣ ਹੋ ਜਾਏਗੀ, ਸੱਚੇ ਨਾਲ ਮਿਲਾਪ ਹੋ ਜਾਏਗਾ। ਤੇ ਸਤਿਗੁਰੂ ਕਹਿੰਦੇ ਨੇ ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ। ਫਿਰ ਗੁਰੂ ਦੇ ਸ਼ਬਦ ਦੇ ਵਿੱਚ ਸਮਾ ਜਾਏਗਾ, ਜਦੋਂ ਸਮਾਏਗਾ ਫਿਰ ਪਰਮਾਰਥ ਭਾਵ ਮੁਕਤੀ ਦਾ ਰਾਹ ਵੀ ਜਾਣ ਲਏਗਾ ਕਿ ਇਸ ਤਰ੍ਹਾਂ ਤੇ ਤੁਰ ਕੇ ਮੁਕਤੀ ਮਿਲੇਗੀ। ਇਹ ਮਨ ਰਾਜਾ ਲੋਭੀਆ ਲੁਭਤੋ ਲੋਭਾਈ। ਇਹ ਜਿਹੜਾ ਮੇਰਾ ਮਨ ਹੈ ਇਹ ਲੋਭ ਵਸ ਹੋ ਕੇ ਰਾਜਾ ਬਣ ਜਾਂਦਾ, ਲੋਭੀ ਬਣ ਜਾਂਦਾ। ਲੋਭੀ ਜੰਤ ਨ ਜਾਣੇ ਪੱਖ ਪੱਖ ਸਭ ਖਾਈ, ਸਾਰਾ ਕੁਝ ਡੱਕਣ ਨੂੰ ਫਿਰਦਾ, ਸਭ ਕੁਝ ਖਾਣ ਨੂੰ ਫਿਰਦਾ। ਲੁਭਤੋ ਲੋਭਾਈ, ਇਹ ਹੋਰ ਵੀ ਲਾਲਚ, ਫਰੇਬ, ਠੱਗੀ, ਚੋਰੀ, ਯਾਰੀ ਕਰਦਾ ਹੈ। ਗੁਰਮੁਖ ਲੋਭ ਨਿਵਾਰੀਐ ਹਰਿ ਸਿਉ ਬਣ ਆਈ। ਜਿਹੜਾ ਗੁਰਮੁਖ ਗੁਰੂ ਨੂੰ ਮੁੱਖ ਲੈ ਕੇ ਚੱਲਦੇ ਨੇ, ਉਹ ਲੋਭ ਨਿਵਾਰੀਐ, ਲੋਭ ਛੱਡ ਦਿੰਦੇ ਨੇ, ਹਰਿ ਸਿਉ ਬਣ ਆਈ, ਉਹਨਾਂ ਦੀ ਪ੍ਰੀਤ ਹਰੀ ਪਰਮਾਤਮਾ ਨਾਲ ਬਣ ਜਾਂਦੀ ਹੈ। ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ। ਹੁਣ ਮਨਮੁਖ ਦੀ ਬਿਰਤੀ ਦੱਸਦੇ ਨੇ, ਕਹਿੰਦੇ ਕੱਲਰ ਦੀ ਖੇਤੀ ਭਾਵ ਰੇਹ ਦੀ ਖੇਤੀ ਜਿਹੜੀ ਹੈ ਬੀਜਣਾ ਕਰਦਾ ਹੈ, ਕਿਉਂ ਲਾਹਾ ਪਾਵੈ, ਕਿਸ ਤਰ੍ਹਾਂ ਲਾਹਾ ਪਾਏਗਾ, ਇਸ ਦੇ ਵਿੱਚੋਂ ਕਿਸ ਤਰ੍ਹਾਂ ਮੁਨਾਫਾ ਖੱਟੇਗਾ। ਮਨਮੁਖ ਸੱਚ ਨ ਭੀਜਈ ਕੂੜ ਕੂੜ ਗੜਾਵੈ। ਕਹਿੰਦੇ ਮਨਮੁਖ ਮਨ ਪਿੱਛੇ ਤੁਰਨ ਵਾਲੇ, ਉਹਨਾਂ ਦਾ ਮਨ ਸੱਚ ਵਿੱਚ ਭਿੱਜਦਾ ਨਹੀਂ, ਫਿਰ ਕੂੜ ਕੂੜ ਗੜਾਵੈ, ਸਿਰਫ ਸਿਰਫ ਕੂੜ ਹੀ, ਝੂਠਾ ਹੀ ਝੂਠ ਪਸਾਰਾ ਹੀ ਇਕੱਠਾ ਕਰਦੇ ਨੇ। ਲਾਲਚ ਛੋਡਿਓ ਅੰਧੇ ਹੋ, ਲਾਲਚ ਦੁਖ ਭਾਰੀ ਹੈ ਭਾਈ। ਲਾਲਚ ਦੇ ਮਨੁੱਖੋ ਲਾਲਚ ਛੱਡਣਾ ਕਰੋ, ਅੰਧੇ ਹੋ, ਅੰਨੇ ਹੋਏ ਪਏ ਹੋ। ਲਾਲਚ ਦੁੱਖ ਭਾਰੀ ਹੈ, ਜਿਹੜਾ ਲਾਲਚ ਹੈ ਬੜਾ ਦੁੱਖਾਂ ਭਾਰੀ ਹੈ। ਸਾਚੋ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ। ਸੱਚਾ ਸਾਹਿਬ ਹੈ ਪ੍ਰਮਾਤਮਾ ਜਿਹੜਾ ਮਨ ਵਿੱਚ ਵਸ ਜਾਂਦਾ ਹੈ, ਫਿਰ ਜਦੋਂ ਮਨ ਹਿਰਦੇ ਵਿੱਚ ਵਸਦਾ ਹਉਮੈ ਬਿਖ ਮਾਰੀ, ਜੇ ਹਉਮੈ ਰੂਪੀ ਜਿਹੜੀ ਜ਼ਹਿਰ ਹੈ ਇਹ ਖਤਮ ਹੋ ਜਾਂਦੀ ਹੈ। ਪਰ ਕਦੋਂ? ਜਦੋਂ ਸਾਚੋ ਸਾਹਿਬ ਮਨ ਵਸੈ, ਜਦੋਂ ਸੱਚਾ ਸਾਹਿਬ ਹਿਰਦੇ ਵਿੱਚ ਵਸ ਜਾਏ। ਦੁਬਿਧਾ ਛੋੜ ਕੁਵਾਟੜੀ ਮੁਸਿਹ ਗਏ ਭਾਈ। ਦੁਬਿਧਾ ਛੋੜ, ਕਹਿੰਦੇ ਦੁਚਿੱਤਾਪਨ ਛੱਡ ਦੇ, ਕੁਵਾਟੜੀ ਮੁਸਹਿ ਭਾਈ, ਇਸ ਸੰਸਾਰ ਵਿੱਚੋਂ ਇੱਕ ਦਿਨ ਖਤਮ ਹੋਣਾ ਹੈ, ਵਿਨਾਸ਼ ਹੋਣਾ ਹੈ। ਅਹਨਿਸ ਨਾਮ ਸਲਾਹੀਐ ਸਤਿਗੁਰ ਸਰਣਾਈ। ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਦਿਨ ਰਾਤ ਉਸ ਸੱਚੇ ਦੀ ਸਿਫਤ ਸ਼ਲਾਘਾ ਕਰ, ਸਤਿਗੁਰੂ ਦੀ ਸ਼ਰਨ ਆ ਕੇ ਉਸ ਨੂੰ ਦਿਨ ਰਾਤ ਅਹਨਿਸ ਦਿਨ ਰਾਤ ਜਪਣਾ ਵੀ ਕਰ। ਮਨਮੁਖ ਪੱਥਰ ਸੈਲ ਹੈ ਤ੍ਰਿਗ ਜੀਵਨ ਫੀਕਾ। ਪਰ ਮਨਮੁਖ ਦਾ ਮਨ ਪੱਥਰ ਦੀ ਨਿਆਈ ਹੈ, ਪੱਥਰ ਸੈਲ, ਪੱਥਰ ਦੀ ਨਿਆਈ ਪੱਥਰ ਬਣਿਆ ਪਿਆ। ਪੱਥਰ, ਮਨਮੁਖ ਪੱਥਰ ਕਹਿ ਕੇ ਫਿਰ ਸੈਲ, ਸੈਲ ਦਾ ਅਰਥ ਵੀ ਪੱਥਰ ਹੈ, ਪਰ ਮਨਮੁਖ ਪੱਥਰ ਦੀ ਨਿਆਈ ਪੱਥਰ ਬਣ ਕੇ ਸਾਰੀ ਉਮਰ ਰਹਿੰਦਾ ਹੈ। ਤ੍ਰਿਗ ਜੀਵਨ ਫਿੱਕਾ, ਉਹਨਾਂ ਦਾ ਜੀਵਨ ਜਿਵੇਂ ਫਿੱਕਾ ਹੋ ਜਾਂਦਾ, ਜਿਵੇਂ ਪੱਥਰ ਨੂੰ ਚਾਹੇ 100 ਸਾਲ ਵੀ ਪਾਣੀ ਵਿੱਚ ਰੱਖ ਲਓ, ਜਦੋਂ ਤੋੜੋਗੇ ਬਾਹਰ ਕੱਢ ਕੇ ਅੰਦਰੋਂ ਸੁੱਕਾ ਨਿਕਲਦਾ। ਮਨਮੁਖ ਵੀ ਇਸੇ ਤਰ੍ਹਾਂ ਹੈ, ਬਾਹਰੋਂ ਦੇਖਣ ਨੂੰ ਚਾਹੇ ਲਿਬਾਸ ਸੰਤਾਂ ਵਾਲਾ ਹੋਵੇ, ਪਰ ਅੰਦਰੋਂ ਝੂਠਾ ਹੈ। ਜਲ ਮੈਂ ਕੇਤਾ ਰਾਖੀਐ ਅਬ ਅੰਤਰ ਸੁੱਕਾ। ਜਿੰਨਾ ਮਰਜ਼ੀ ਜਲ ਵਿੱਚ ਰੱਖ ਲੈ, ਪੱਥਰ ਅੰਦਰੋਂ ਸੁੱਕਿਆ ਰਹਿੰਦਾ ਹੈ। ਜਿੰਨਾ ਮਰਜ਼ੀ ਮਨਮੁਖ ਬਿਰਤੀ ਵਾਲਾ ਮਨੁੱਖ ਸਤ ਸੰਗਤ ਕਰ ਲਏ, ਭਾਂਡਾ ਮੁੱਧਾ ਹੈ ਤੇ ਅੰਦਰੋਂ ਸੁੱਕਾ ਹੀ ਰਹੇਗਾ। ਹਰ ਕਾ ਨਾਮ ਨਿਧਾਨ ਹੈ ਪੂਰੈ ਗੁਰ ਦੀਆ। ਕਹਿੰਦੇ ਭਾਈ ਅਖੀਰਲੀ ਪੰਕਤੀ 'ਚ ਕਹਿੰਦੇ ਨੇ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਨਿਧਾਨ ਖਜ਼ਾਨਾ ਹੈ, ਇਹ ਪੂਰੇ ਗੁਰੂ ਪਾਸੋਂ ਮਿਲਦਾ ਹੈ। ਨਾਨਕ ਨਾਮ ਨਾ ਵਿਸਰੈ ਮਥ ਅੰਮ੍ਰਿਤ ਪੀਆ। ਕਹਿੰਦੇ ਹੇ ਭਾਈ ਧਾਰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਨਾਮ ਨਾ ਵਿਸਰੈ। ਕਹਿੰਦੇ ਜਿਹੜੇ ਨਾਮ ਜਪਣਾ ਚਾਹੁੰਦੇ ਨੇ, ਗੁਰੂ ਨੂੰ ਜਿਹਨੂੰ ਗੁਰੂ ਨੇ ਕਿਰਪਾ ਕਰਕੇ ਨਾਮ ਦਾ ਖਜ਼ਾਨਾ ਦਿੱਤਾ, ਉਹਨਾਂ ਨੂੰ ਨਾਮ ਕਦੇ ਭੁੱਲਦਾ ਨਹੀਂ। ਮਥ ਅੰਮ੍ਰਿਤ ਪੀਆ, ਮਥ ਭਾਵ ਉਹਨੂੰ ਮੱਥ ਮੱਥ ਕੇ, ਰਿੜਕ ਰਿੜਕ ਕੇ ਨਾਮ ਰੂਪੀ ਅੰਮ੍ਰਿਤ ਰਸ ਦਿਨ ਰਾਤ ਪੀਣਾ ਕਰਦੇ ਨੇ, ਦਿਨ ਰਾਤ ਜਪਣਾ ਕਰਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।